ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਮੀਂਹ ਪੈ ਰਿਹਾ ਮੱਠਾ ਮੱਠਾ, ਹਨਾ, ਤੁਸੀਂ ਦੇਖ ਸਕਦੇ ਆ। ਬਾਈ ਮੀਂਹ ਵਾਲੇ ਤੇ ਜਿੱਦਾਂ ਪਹਿਲਾਂ ਵੀ ਕਈ ਬਲੌਗਾਂ 'ਚ ਆਪਾਂ ਗੱਲ ਕਰੀ ਆ ਵੀ ਮੀਂਹ ਵਾਲੀਆਂ ਤਾਂ ਬਾਬੇ ਨੇ ਲਹਿਰਾਂ ਬਹਿਰਾਂ ਕਰੀਆਂ ਪਈਆਂ ਐਤਕੀ ਸਾਡੇ ਤਾਂ। ਹੋਰ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ ਹੁਣ ਕਿੱਧਰ ਰੋਜ਼ ਪੈਂਦਾ ਮੀਂਹ, ਕਿੱਧਰ ਨਹੀਂ ਪੈਂਦਾ, ਹਨਾ। ਕਈ ਪਾਸੇ ਨਹੀਂ ਵੀ ਪੈਂਦਾ ਹੋ ਸਕਦਾ, ਪਰ ਸਾਡੇ ਤਾਂ ਦੇਖੋ ਜੀ ਰੱਬ ਰੋਜ਼ ਐਨ ਲਹਿਰਾਂ ਬਹਿਰਾਂ ਕਰ ਦਿੰਦਾ, ਰੋਜ਼ ਹੀ ਮੀਂਹ ਪੈਂਦਾ ਐਨ ਵਧੀਆ। ਤੇ ਅੱਜ ਵੀ ਪੈ ਰਿਹਾ, ਸਵੇਰੇ ਅੱਜ ਅੱਧੇ ਘੰਟੇ ਦੀ ਝੱਟ ਲਾ ਗਿਆ ਐਨ ਪੂਰੀ, ਤੇ ਹੁਣ ਵੀ ਤਕਰੀਬਨ ਵਧੀਆ ਮੀਂਹ ਪੈ ਰਿਹਾ, ਸਮਝ ਲਓ ਪੈ ਲਿਆ ਪਹਿਲਾਂ ਆ, ਹੁਣ ਤਾਂ ਭੂਰ ਝੂਰ ਜੀ ਆ। ਤੇ ਇੱਧਰ ਭਾਈ ਘਰ ਦੇ ਲੱਗੇ ਤੇ ਅੱਜ ਇੱਕ ਕੱਲ੍ਹ ਨੂੰ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਨੌਮੀ ਦਾ ਤਿਉਹਾਰ ਕਹਿ ਲਓ, ਨੌਮੀ ਕਹਿ ਲਓ ਵੀ ਜਿੱਦਾਂ ਕਹਿ ਦਿੰਦੇ ਵੀ ਕੱਲ੍ਹ ਨੂੰ ਨੌਮੀ ਆ, ਹਨਾ। ਕੱਲ੍ਹ ਨੂੰ ਭਾਈ ਹੈਗੀ ਨੌਮੀ, ਤਰੀਕ ਹੈਗੀ ਆ ਜੀ ਕੱਲ੍ਹ ਨੂੰ 17, ਹਨਾ। ਤੇ ਤਾਂ ਕਰਕੇ ਵੀ ਅੱਜ ਘਰ ਦੇ ਕਹਿੰਦੇ ਵੀ ਬਣਾਉਣੀਆਂ ਏ ਸੇਮੀਆਂ। ਸੇਮੀਆਂ ਕਈ ਕਹਿ ਦਿੰਦੇ, ਫੇਮੀਆਂ ਕਹਿ ਦਿੰਦੇ ਆ, ਹਨਾ। ਹਰੇਕ ਇਲਾਕੇ ਦੀ ਭਾਈ ਆਪਣੀ ਆਪਣੀ ਬੋਲੀ ਆ। ਤੇ ਸੇਮੀਆਂ ਦੀ ਤਿਆਰੀ ਚੱਲ ਰਹੀ ਆ ਜੀ। ਮੰਮੀ ਵਿਚਾਰੀ ਬਾਹਰ, ਮੰਮੀ ਨੇ ਮੰਜਾ ਡਾਹਿਆ। ਜਿੱਦਾਂ ਆਪਾਂ ਆਪ ਸੇਮੀਆਂ ਵੱਟਦੇ ਹੁੰਦੇ ਆ, ਆਪ ਸੇਮੀਆਂ ਵੱਟਣੀਆਂ ਆਪਾਂ ਨੇ। ਬਾਹਰ ਉਹ ਮੰਜਾ ਮੂਧਾ ਮਾਰ ਕੇ, ਹਨਾ, ਪਾਵੇ ਉਹਦੇ ਉੱਪਰ ਨੂੰ ਕਰਕੇ ਰੱਸੀ ਲਾਉਂਦੇ ਹੁੰਦੇ ਆ, ਉਹਦੇ ਪਰ ਫਿਰ ਸੁੱਕਣੀਆਂ ਪਾਉਣੀਆਂ, ਹਨਾ, ਧੁੱਪਾਂ 'ਚ। ਤੇ ਮੰਮੀ ਨੇ ਇੱਥੇ ਮੰਜਾ ਡਾਹਿਆ ਤਾ ਵਿਚਾਰੀ ਨੇ, ਹੈਂ, ਉਹ ਰੱਸੀਆਂ ਰੁੱਸੀਆਂ ਬੰਨ੍ਹਦੀ ਤੀ, ਜਿੰਨੇ ਨੂੰ ਮੀਂਹ ਆ ਗਿਆ ਫੇਰ। ਉਹਨੂੰ ਸੁੱਕਣੇ ਨੂੰ ਚਾਹੀਦੀ ਆ ਧੁੱਪ। ਚਲੋ ਹੁਣ ਅਸੀਂ ਮੰਜਾ ਕਰ ਲਿਆ ਅੰਦਰ, ਤੇ ਅੰਦਰੇ ਹੁਣ ਭਾਈ ਪੱਖੇ ਥੱਲੇ ਰੱਖਾਂਗੇ, ਹਨਾ, ਵੱਟ ਕੇ ਸੇਮੀਆਂ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ, ਸਾਰੀ ਫੈਮਿਲੀ ਨਾਲ ਮਿਲਾਉਂਦੇ ਆ, ਨਾਲੇ ਸੇਮੀਆਂ ਵੱਟਦੀਆਂ ਦਿਖਾਉਂਦੇ ਆ ਭਾਈ ਕਿੱਕਣਾ ਵੱਟੀ ਦੀਆਂ ਸੇਮੀਆਂ। ਕਿਉਂਕਿ ਹੁਣ ਪਹਿਲਾਂ ਅਸੀਂ ਤਾਂ, ਮੈਂ ਤਾਂ ਆਪ ਭਾਈ ਵੱਟੀਆਂ ਪਹਿਲਾਂ, ਹਨਾ, ਪਹਿਲਾਂ ਹੁੰਦੀ ਤੀ ਸਾਡੇ ਕੋਲ ਵੀ, ਉਹ ਘੋੜੀ ਕਹਿ ਦਿੰਦੇ ਜਿਹਨੂੰ, ਹਨਾ, ਉਹ ਸਾਡੇ ਕੋਲ ਹੁੰਦੀ ਤੀ ਪਹਿਲਾਂ, ਆਪ ਵੱਟੀਆਂ ਅਸੀਂ। ਕਈਆਂ ਨੇ ਨਹੀਂ ਵੱਟੀਆਂ ਹੋਣੀਆਂ, ਕਈਆਂ ਨੂੰ ਨਹੀਂ ਪਤਾ ਵੀ ਸੇਮੀਆਂ ਵੀ ਆਪ ਕਿੱਕਣਾ ਵੱਟੀਆਂ ਦੀਆਂ, ਹਨਾ। ਤੇ ਆਜੋ ਫਿਰ ਚੱਲਦੇ ਆਂ ਅੰਦਰ, ਮਿਲਾਉਂਦੇ ਆਂ ਪਹਿਲਾਂ ਫੈਮਿਲੀ ਨਾਲ ਤੁਹਾਨੂੰ। ਆਹ ਭਾਈ ਸੈਟਅਪ ਲਾਇਆ ਤਾ ਜੀ ਮੰਮੀ ਨੇ, ਹੈਂ। ਸਾਈਡਾਂ ਦੀਆਂ ਇਹਦੀਆਂ ਰੱਸੀਆਂ ਰਹਿੰਦੀਆਂ ਬੰਨਣੇ ਨੂੰ, ਉਹ ਹੁਣ ਮੈਂ ਬੰਨੂੰਗਾ।
ਤੂੰ ਬੰਨ੍ਹ, ਚੱਲ।
ਤੇ ਪਹਿਲਾਂ ਮਿਲੋ ਜੀ ਇੱਧਰ ਫੈਮਿਲੀ ਨੂੰ ਸਾਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰਾ ਝਾਫਾ ਤਾਂ ਹੀ ਰਹਿੰਦਾ।
ਚਲੋ ਕੋਈ ਨਹੀਂ, ਕੁੱਟਣੀ ਵਾਲੇ ਵਾਲ ਆ ਮੰਮੀ ਵੀ।
ਮੇਰੇ ਵਾਲ ਇਹ ਜਿਹੇ, ਕਿਆ ਕਰੇ ਹੁਣ।
ਕੋਈ ਗੱਲ ਨੀ।
24 ਘੰਟੇ ਵੀ ਨਹੀਂ ਸਿਰ ਬਾਹ ਹੁੰਦਾ, ਚ ਕੰਘਾ ਫੇਰ ਹੁੰਦਾ।
ਮੈਨੂੰ ਇਸ ਟਾਈਮ ਪਤਾ ਕਿਆ ਫੀਲਿੰਗ ਆ ਰਹੀ ਹੈ? ਵੀ ਆਪਾਂ ਮੰਜਾ ਬੁਣਨ ਲੱਗੇ ਆ।
ਉਹ ਵੀ ਦੇਖ ਲਓ ਕਿ ਯਾਦ ਹੁੰਦੀ ਸੀ।
ਮੰਜਾ ਵੀ ਬੁਣ ਲੈਣੀ ਮੈਂ ਤਾਂ ਹੁਣ ਟਾਈਮ ਹੀ ਲੱਗਦਾ।
ਮੰਜਾ ਦਵੱਲੇ ਦੇ ਬੁਣ ਲਾ, ਇਹ ਥੱਲੇ ਦੇ ਵੀ ਬੁਣ ਹੋਇਆ।
ਉਹ ਨਹੀਂ, ਉਹ ਤਾਂ ਹੈਗਾ ਏ।
ਲੈ ਇੱਥੇ ਤੇ ਮੈਂ ਪਾਉਂਦੀ ਆ।
ਪਤਾ ਕਿੰਨੇ ਪਹਿਲਾਂ ਚਾਚੇ ਤਾਏ ਸਾਰੇ ਇਕੱਠੇ ਹੋ ਜਾਂਦੇ ਹੁੰਦੇ ਤੇ ਹੈ ਨਾ ਮੰਮੀ, ਮੰਜੇ ਬੁਣਨੇ ਨੂੰ।
ਹਾਂ, ਇਹ ਤਾਂ ਹੈ।
ਹੋਰ।
ਐਦਾਂ ਭਾਈ ਮੰਜੇ ਪਰ ਆਪਾਂ ਨੇ ਰੱਸੀਆਂ ਪਾ ਲੈਣੀਆਂ, ਐਦਾਂ ਕਾਟੀ ਮਾਰ ਲੈਣੀ, ਉਹਦੇ ਬਾਅਦ ਸਾਈਡਾਂ ਨੂੰ ਘੁਮਾ ਦੇਣੀ ਰੱਸੀ ਚਾਰੇ ਪਾਸੇ। ਫਿਰ ਜਿਹੜੀਆਂ ਆਪਾਂ ਨੇ ਸੇਮੀਆਂ ਵੱਟਣੀਆਂ, ਜਿੱਦਾਂ ਉਹ ਪਈ ਆ ਜੀ ਘੋੜੀ, ਉਹ ਘੋੜੀ ਸੇਮੀਆਂ ਵੱਟਣੀਆਂ, ਸੇਮੀਆਂ ਵੱਟ ਕੇ ਉਹਨਾਂ ਨੂੰ ਜਦ ਸੇਮੀ ਮੰਨ ਲਓ ਧਰਤੀ ਨਾਲ ਲੱਗਣੇ ਵਾਲੀਆਂ ਹੋ ਗਈਆਂ, ਉਹਨਾਂ ਨੂੰ ਤੋੜ ਕੇ ਇਹਦੇ ਪਰ ਸੁੱਕਣੇ ਪਾਈ ਜਾਣਾ।
ਲੈ।
ਤੇ ਜ਼ਰੂਰੀ ਗੱਲ ਇਹ ਵੀ ਹੁਣ ਤਿੰਨ ਜਾਣੇ ਲੱਗਿਆ ਜਿਵੇਂ ਤੁਹਾਡੇ ਸਾਹਮਣੇ ਵੀ ਸੇਮੀਆਂ ਵੱਟਣ ਹਨਾ, ਤੇ ਸਰਦਾਰ ਜੀ ਕਹਿੰਦੇ ਘੋੜੀ, ਇੱਧਰ ਮੰਮੀ ਕਹਿੰਦੇ ਜਿੰਦੀ ਤੇ ਮੈਂ ਕਹਿੰਦੀ ਆ ਜੰਡੀ।
ਉਹ ਥੱਲੇ ਕਸ ਲੈ ਇਹਨੂੰ, ਕਸ ਲੈ ਰੱਸੀ ਨੂੰ, ਰੱਸੀ ਨੂੰ ਕਸ ਮਾੜੀ
ਠੀਕ ਆ, ਤਿੰਨੇ ਭਾਈ ਲਾਦਾ ਲਾਦਾ ਨਾਮ ਲੈਂਦੇ ਆ। ਤੁਹਾਡੇ ਸ਼ਹਿਰ ਦੇ ਵਿੱਚ ਤੁਸੀਂ ਕੀ ਕਹਿੰਦੇ ਆ, ਜਰੂਰ ਸਾਨੂੰ ਕਮੈਂਟ ਰਾਹੀਂ ਦੱਸਿਓ ਭਾਈ ਵੀ ਤੁਸੀਂ ਆਹ ਕੁਝ ਕਹਿੰਦੇ ਇਹਨਾਂ ਨੂੰ।
ਹੋਰ ਕਰ ਦੇ। ਚੱਲ
ਤੇ ਮੈਨੂੰ ਪਤਾ ਤੁਸੀਂ ਵੀ ਵੱਟਦੇ ਹੋਣੇ ਆ।
ਬਸ ਮੰਮੀ।
ਮੰਮੀ, ਘੜੇ ਦੇ ਉੱਪਰ ਵੀ ਵੱਟੀਆਂ ਜਾਂਦੀਆਂ ਹੁੰਦੀਆਂ ਸੀ ਸੇਮੀਆਂ?
ਲੈ ਫਿਰ ਮਾਰ ਦੇ। ਘੜੇ ਪਰ ਵੀ ਵੱਟ ਹੋ ਜਾਂਦੀ ਆ, ਅਸੀਂ ਨਹੀਂ ਕਦੇ ਵੱਟੀਆਂ, ਉਹ ਕਹਿੰਦੇ ਵੱਟ ਹੋ ਜਾਂਦੀ ਆ।
ਹਾਂ, ਘੜੇ ਉੱਪਰ ਵੀ
ਘੜੇ ਪਰ।
ਹਾਂ, ਉਹ ਵੱਟੇ ਲੰਬੀ ਲੰਬੀ ਵੱਟ ਕੇ ਉਹ ਕਰੀ ਜਾਂਦੇ ਪਤਲੀਆਂ, ਘੜਾ ਮੂਧਾ ਮਾਰ ਕੇ।
ਵੱਟਦੇ ਆ। ਹੂੰ, ਖਾਸੇ ਪੁਰਾਣੇ ਉਹਦੇ ਵਿੱਚ ਕਰਦੇ ਤੇ ਉਹ। ਹੁਣ ਤਾਂ ਮਸ਼ੀਨਾਂ ਮਸ਼ੂਨਾਂ ਆ ਗਈਆਂ, ਆ ਗਈਆਂ।
ਘੜਾ ਮੂਧਾ ਮਾਰ ਕੇ। ਹੁਣ ਤਾਂ ਮਸ਼ੀਨਾਂ ਆ ਕੇ ਵੱਟਣ ਵਾਲੀਆਂ, ਅੱਗੇ ਇਹੀ ਹੁੰਦੀਆਂ ਤੀਆਂ।
ਹਾਂ, ਅੱਛਾ।
ਇਹੀ ਹੁੰਦੀ ਤੇ ਹੈ ਹੀ ਨਾ, ਜਦ ਸਕੂਲ ਪਹਿਲਾਂ ਛੋਟੇ ਛੋਟੇ ਹੁੰਦੇ ਨੇ, ਚੌ ਨੂੰ ਵੱਟੀ ਗਏ ਵੀ ਅਸੀਂ ਵੱਟਣੀ ਹੈ, ਮੈਂ ਚਲਾਉਣੀ, ਮੈਂ ਚਲਾਉਣੀ ਆ।
ਬੱਲਾ ਬੱਲਾ ਜਾਤਾਂ ਬਾਈ, ਅਸੀਂ ਆਏ ਬਹਿ ਜਾਣਾ, ਆਉਣ ਦੇ ਆਟਾ, ਚੱਲਣ ਦੇ ਆਟਾ।
ਹੋਰ ਨਿਆਣੇ ਨੇ ਮੇਰੀ ਵਾਰੀ ਆ, ਹੁਣ ਤੇਰੀ ਵਾਰੀ ਆ, ਹੁਣ ਤੂੰ ਪਾਸੇ ਹਟ, ਹੁਣ ਮੇਰੀ ਵਾਰੀ ਆ, ਐ ਲੜੀ ਜੇ ਕਰਦੇ ਤੇ ਹੈ।
ਹਾਂ, ਜਦ ਜਦ ਚਾਅ ਹੁੰਦਾ ਦਾ।
ਉਹੀ ਆ।
ਫਿਰ ਬੜੇ ਹੋ ਕੇ ਇਹਨਾਂ ਨੇ ਵੱਟਣੇ ਕਰਤੀਆਂ ਬੰਦ ਭਾਈ।
ਹੂੰ।
ਫਿਰ ਤਾਂ ਕਰਕੇ ਮੁੱਲ
ਫੇਰ ਕਹਿੰਦੇ ਹੁਣ ਮੈਂ ਵੱਟਣੀ, ਮੈਂ ਕਿਹਾ ਫਿਰ ਮੈਨੂੰ ਕਿਆ ਫਾਇਦਾ, ਹੁਣ ਮੈਂ ਕਿਆ ਕਰਨੀ ਘੋੜੀ ਰੱਖ ਕੇ, ਹੈਗੀ ਤੀ ਸਾਡੇ ਕੋਲ ਜਿੰਦੀ ਹੈਗੀ ਤੀ।
ਆਏ ਕਿਸ ਤੇ ਲਿਆਂਦੀ ਆ ਉਹ?
ਹਾਂ,
ਹਾਂ,
ਹਾਂ ਹਾਂ, ਜਿੰਦੀ ਹੈਗੀ ਤੀ।
ਜਿੰਦੀ। ਜਿੰਦੀ ਵੀ ਕਹਿ ਦਿੰਦੇ ਕਈ, ਘੋੜੀ ਕਹਿ ਦਿੰਦੇ ਆ।
ਅਸ ਤਾਂ ਭਾਈ ਜਿੰਦੀ ਕਹਿੰਦੇ
ਅਸੀਂ ਜੰਡੀ ਕਹਿੰਦੇ ਆ।
ਕਈ ਜੰਡੀ ਕਹਿ ਦਿੰਦੇ ਆ ਇਸ ਚੀਜ਼ ਨੂੰ ਜਿਹਦੇ ਗੱਲ ਵੱਟਦੇ ਆ।
ਬਾਕੀ ਹੁਣ ਵੀਡੀਓ ਦੇਖਣ ਵਾਲੇ ਵੀ ਦੱਸਣਗੇ ਉਹ ਕਿਆ ਕਿਆ ਕਹਿੰਦੇ ਆ।
ਸੇਮੀਆਂ। ਬਾਕੀ ਉਹ ਕੀ, ਬਾਕੀ ਤੁਸੀਂ ਦੇਖ ਹੀ ਲੈਣਾ ਹੁਣ ਵੀ ਅਸੀਂ ਕਿਆ ਕਰਨ ਲੱਗੇ ਆ,
ਹਾਂ ਹਾਂ, ਬਿਲਕੁਲ।
ਹੋਰ ਕਿਆ।
ਹਾਂ,
ਤੁਹਾਡੇ ਸਾਹਮਣੇ ਆ ਜਾਣੀ ਆ। ਲਿਆ ਭਾਈ ਨੀ ਵੀ ਕਸ ਹੁਣ
ਵੈਸੇ ਹੁਣ ਧੁੱਪ ਆਊਗੀ ਹੁਣ ਹਨਾ।
ਧੁੱਪ ਲੱਗਦੀ ਤਾਂ ਹੈਗੀ, ਨਿਕਲਦੀ ਗਰਮੀ ਹੈ।
ਨਿਕਲਦੇ ਕਿਆ, ਮੀਂਹ ਆ ਗਿਆ ਹੁਣ ਜਦੇ ਚੱਕਣਾ ਪੈ ਗਿਆ।
ਦੇਖ ਲਓ, ਮੀਂਹ ਇੰਨਾ ਪੈਂਦਾ, ਮੀਂਹ ਤੇ ਬਾਅਦ ਜਦੇ ਇੰਨੀ ਜ਼ਿਆਦਾ ਗਰਮੀ ਹੋ ਜਾਂਦੀ ਆ। ਦੇਖ ਲਓ, ਭਿੱਜ ਵੀ ਗਏ ਲੈ।
ਹੋਰ ਪਸੀਨਾ ਬਹੁਤ ਆਉਂਦਾ।
ਬਹੁਤ ਪਸੀਨਾ ਆਉਂਦਾ, ਪਰਦਾ ਜੀ ਉੱਠ ਜਾਂਦੀ ਆ ਨਾਲੇ ਆਏ।
ਇਹ ਬੇਸਿਕਲੀ ਤਾਂ ਜੀ ਨੌਮੀ ਤੋਂ 2 ਕੁ ਦਿਨ ਪਹਿਲਾਂ ਵੱਟਣੀਆਂ ਚਾਹੀਦੀਆਂ, ਪਰ ਸਾਨੂੰ ਪਤਾ ਹੀ ਲੱਗਿਆ ਵੀ ਕੱਲ੍ਹ ਨੂੰ ਆ ਨੌਮੀ, ਇਸ ਕਰਕੇ ਫਿਰ ਰੱਬ ਭਲਾ ਕਰੇ ਲੱਗੇ ਆ ਜੀ ਸੇਵੀਆਂ ਵੱਟਣ, ਕਿਉਂਕਿ ਇਹ ਵੱਟ ਕੇ ਇਹਨਾਂ ਨੂੰ ਧੁੱਪ ਲੱਗ ਕੇ ਫੇਰ ਦੇਸੀ ਘੀ ਦੇ ਵਿੱਚ ਭੁੰਨਣੀਆਂ ਹੁੰਦੀਆਂ, ਫੇਰ ਮੰਮੀ ਨੇ ਸਵਾਦ ਸਵਾਦ ਜੀਆਂ ਬਣਾਉਣੀਆਂ ਹਨਾ, ਫੇਰ ਖਾਵਾਂਗੇ।
ਹੂੰ। ਦੇਸੀ ਘੀ ਚ ਮੰਮੀ ਭੁੰਨਣੀ ਆ?
ਪਹਿਲਾਂ ਉਂਝ ਭੁੰਨ ਹੁੰਦੀ ਆ।
ਦੇਸੀ ਘੀ ਚ ਉਹ ਤਾਂ ਭੁੰਨ ਕੇ ਸੁੱਕੇ ਰੱਖ ਲੈਣੀ ਆ, ਭੁੰਨ ਕੇ ਜਦ ਬਣਾਉਣੀਆਂ ਏ
ਹਾਂ ਹਾਂ ਹਾਂ।
ਜਦ ਦੇਸੀ।
ਜਦ ਦੇਸੀ ਘੀ ਪਾ ਲੈਣਾ।
ਜਾਂ ਦੇਸੀ ਘੀ
ਦੇਸੀ ਘੀ ਪਾ ਲਓ, ਆਪਣੀ ਹਿੰਮਤ ਹੈ। ਜਿਹਦੇ ਕੋਲ ਦੇਸੀ ਦੇਸੀ ਪਾ ਲਓ, ਜਿਹਦੇ ਕੋਲ ਡਾਲਡਾ ਡਾਲਡਾ ਪਾ ਲਓ,
ਡਾਲਡਾ ਪਾ
ਡਾਲਡਾ ਪਾ ਲਓ।
ਜਿਹਦੇ ਕੋਲ ਜੋ ਮਰਜ਼ੀ ਜਿੱਕਣਾ ਅਗਲਾ ਕਰਨਾ ਹੁੰਦਾ।
ਹਾਂ
ਪਰ ਅਸੀਂ ਤਾਂ ਭਾਈ ਦੇਸੀ 'ਚ ਭੁੰਨਦੇ ਆ।
ਠੀਕ।
ਭੁੰਨ ਕੇ ਦੇਸੀ 'ਚ ਭੁੰਨ ਕੇ ਫਿਰ ਉਹਦੇ ਬਾਅਦ ਚਾਹਣੀ ਬਣਾ ਲੈਣੀ ਪਹਿਲਾਂ, ਚਾਹਣੀ ਜੀ ਮਿੱਠਾ ਪਾ ਲੈਣਾ ਪਾਣੀ ਵਿੱਚ ਪਾ ਕੇ ਮਿੱਠਾ ਰੱਖ ਦੇਣਾ।
ਹੂੰ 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 ਹੂੰ
ਉਹ ਤੋਂ ਬਾਅਦ ਜਦੇ ਫਿਰ ਉਹ ਫੇਰ ਦੇਣਾ, ਜਿੱਕਣ ਆਪਾਂ ਕੜਾਹ ਬਣਾਉਂਦੇ ਆ ਉੱਕਣੀ ਬਸ ਪਾਣੀ ਪਾ ਦੇਣਾ।
ਹੂੰ। ਬਸ
ਬਾਲੀ ਐ ਪਾਉਂਦੇ ਆ ਵੀ ਭੁੰਨ ਲਈਆਂ, ਘੀ ਵਿੱਚ ਭੁੰਨ ਕੇ ਗੈਲੇ ਚੀਨੀ ਪਾ ਦੇਣੀ, ਗੈਲੇ ਪਾਣੀ ਪਾ ਦੇਣਾ।
ਇਹ ਜਿਹੜਾ ਆਪਾਂ ਮੰਮੀ ਮੱਥਾ ਟੇਕਦੇ ਹੁੰਦੇ, ਉਹ ਪਾਣੀ ਵਾਲੀਆਂ ਸੇਮੀਆਂ ਦਾ ਟੇਕਣਾ ਹੁੰਦਾ ਕਿ ਦੁੱਧ ਵਾਲੀਆਂ ਦਾ?
ਪਾਣੀ ਵਾਲੀ, ਪਾਣੀ ਵਾਲਾ, ਪਾਣੀ ਵਾਲਾ।
ਅੱਛਾ,
ਉਹ ਪਾਣੀ ਦੀ ਹੁੰਦੀ ਆ, ਢਿੱਲੀ ਰਹਿ ਗਈ ਆ।
ਉਹ ਹਾਂ, ਢਿੱਲੀਆਂ ਹੋ ਗਈਆਂ।
ਅੱਠ ਹੀ ਰਹਿ ਗਈਆਂ। ਗੁੱਗਾ ਯਾਰ ਪੀਰ ਓਹੋ।
ਓਹੋ,
ਚੱਲ ਕੋਈ ਨਾ,
ਹੋ ਗਿਆ ਕੰਮ।
ਲਿਆ ਦਹੀਂ ਵੜ ਜਾ ਫੜਾਈ।
ਨਹੀਂ, ਇਹਨੂੰ ਇਹ ਰੱਸੀ ਉਹ ਕਰ ਲਓ।
ਇਹਨੂੰ ਮਾਰ ਦੇ ਕੱਟ।
ਬਸ।
ਹਾਂ ਨਹੀਂ, ਮਾਰ ਦੇ ਕੱਟ, ਕੱਟ
ਉਧਰੇ ਜਾਣੀ ਆ।
ਅੱਛਾ ਅੱਛਾ,
ਮਾਰ ਦੇ। ਆ ਤੇ ਫੁੱਟ ਨਹੀਂ ਗਈ ਗਿਆ ਤੇ, ਗਿਆ ਤੇ ਫੁੱਟ ਗਈ।
ਛੱਡ ਤਾਂ
ਆ ਪੇ ਲਟਕਦੀ ਆ।
ਇਹਦੇ ਘਰ ਬੰਨ ਦਿੰਦੇ ਆ।
ਹਾਂ, ਕੁੱਟ ਕੇ ਬੰਦ ਹੋ ਇਹਦੇ ਨਾਲ।
ਆਹੋ, ਇਹਦੇ ਬੰਦ ਆ। ਫਸ ਗਈ ਇਹਦੇ ਫਸ ਗਈ। ਮੈਨੂੰ ਪਤਾ ਨਹੀਂ ਉੱਠ ਗਿਆ।
ਨਹੀਂ ਨਹੀਂ, ਭਾਜੀ ਪਏ ਆ ਹੋਰ। ਧੁੱਪ ਨਿਕਲ ਗਈ ਉਧਰ, ਉਹ ਦੇਖੋ।
ਹੂੰ।
ਨਿਕਲ ਤਾਂ ਲੱਗੀ, ਚੱਲ ਚੱਕ ਕੇ ਬਾਹਰ ਰੱਖ ਦੂੰਗੇ ਫਿਰ ਜੇ ਧੁੱਪਾਂ ਨਿਕਲੀ।
ਦੇਖ ਦੀਦੀ ਇੱਧਰ। ਹਾਂ, ਫੇਰ ਤਾਂ 3-4 ਘੰਟੇ ਦਾ ਹੀ ਕੰਮ ਆ ਹਨਾ, ਧੁੱਪ ਲੱਗ ਕੇ ਤਾਂ ਕੈੜੀ ਧੁੱਪ ਲੱਗ ਜਵੇ ਜੇ।
ਹੂੰ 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 ਹੋਰ ਹੋਰ ਚੱਲ ਭਾਈ ਤੂੰ ਨਹੀਂ ਬੰਨ।
ਲਓ ਜੀ, ਸੈਟਅਪ। ਇਹ ਚੀਜ਼ ਤਾਂ ਹੋ ਗਈ ਫਾਈਨਲ।
ਆ
ਹੁਣ ਭਾਈ ਘੋੜੀ ਬੰਨੀ ਹੈ ਉੱਪਰ।
ਇਹਨੂੰ ਧੁੱਪ 'ਚ ਰੱਖਿਆ ਉਹਨੇ।
ਹੂੰ,
ਨਹੀਂ ਨਹੀਂ,
ਹਾਂ
ਕਣੀਆਂ ਗਿਰਦੀਆਂ, ਕਿਣੀ
ਉਹ ਦੁਬਾਰਾ ਨਾ ਆ ਜਾਵੇ ਕਿਣੀ ਆ।
ਹਾਂ, ਬਾਅਦ ਚ ਦੇਖ ਲੈਂਦੇ, 1 ਘੰਟਾ 2 ਘੰਟਾ ਦੇਖ ਲੈਂਦੇ ਆ।
ਗਿਰਦੀ ਆ,
ਇਹਨੂੰ ਕਿੱਥੇ ਬੰਨੂਗੇ ਮੰਮੀ?
ਕਿਣੀ ਗਿਰਦੀ ਆ।
ਇਹਨੂੰ ਉੱਥੇ
ਇਹਨੂੰ ਇੱਥੇ
ਇੱਥੇ ਬੰਨ ਲਓ।
ਇਹ ਮੰਮੀ ਬੰਨ ਕਾਹਦੇ ਗੱਲ ਹੋਣੀ ਆ ਇਹ ਰੱਸੀ ਨਾ?
ਆਹ ਦੇ ਰੱਸੀ ਪਈ ਮੈਂ ਲਿਆਂਦੀ ਵੀ, ਸਭ ਕੁਝ ਰੱਖਿਆ ਵਾ ਲਿਆ ਕੇ। ਕਿੱਥੇ ਰੱਖੂਗੀ?
ਕਿੱਥੇ ਪਈ ਉਹਦੇ ਨਾਲ ਰੱਸੀ?
ਪਰ ਜਾਂਦੀ ਤਾਂ ਕਿ ਲਿਆਈ।
ਇਹਨੂੰ ਨਾ ਬਾਈ ਇੱਥੇ ਬੰਨ ਕੇ ਇੱਥੇ ਬਹਿ ਜਾਣਾ ਇਹਦੇ ਉੱਪਰ, ਲੱਤਾਂ ਇੱਕ ਉਧਰ ਨੂੰ ਕਰਕੇ ਇੱਕ ਉਧਰ ਨੂੰ, ਮਾ ਫੇ ਦੇ ਗੇੜਾ।
ਲੈ ਦੇ ਗੇੜਾ, ਦੇ ਗੇੜਾ ਨਹੀਂ ਹੈਗਾ ਫਿਰ ਆਟਾ ਗੁੰਨਣਾ ਜਿਹੜਾ ਸੂਜੀ ਤੇ ਮੈਦਾ ਲੈ ਕੇ ਆਂਦਾ।
ਹੁਣ ਟਾਈਮ ਬਹੁਤ ਲੱਗਦਾ ਪਰ ਇਹਦਾ ਬਾਈ ਸੇਵੀਆਂ ਦੇ ਕੇ ਵੱਟਣੇ ਨੂੰ ਟਾਈਮ।
ਇੱਕ ਵਾਰੀ ਜੇ ਨਿਕਲਣ ਲੱਗ ਜਾਂਦੀ ਸਰਦਾਰ ਜੀ, ਫੇਰ ਨਹੀਂ ਲੱਗਦਾ।
ਹੂੰ
ਇਹ ਪਹਿਲਾਂ ਹੀ ਆ ਤੁਹਾਡਾ ਭੁਲੇਖਾ ਵੀ ਟਾਈਮ ਲੱਗਦਾ ਹੈ।
ਹੂੰ।
ਹਾਂ,
ਚੱਲ ਕੋਈ ਨਾ, ਦੇਖ ਲੈਂਦੇ ਆ।
ਹੋਰ ਕਿਆ ਭੁੱਲ ਗਏ, ਦੱਸ ਕੀ ਕਰਾਂ ਮੈਂ।
ਜਾਂ ਤਾਂ ਛੋਟੇ ਹੁੰਦੇ ਨਿਆਣੇ ਸੀਗੇ ਨਾ ਸਮਝ।
ਜਾਂ ਤਾਂ ਚੌ ਚੌ ਮੈਂ ਗੇੜੇ ਦੇਈ ਜਾਂਦੇ ਤੇ।
ਥੋੜਾ ਜਿਹਾ ਪਹਿਲਾਂ ਜ਼ੋਰ ਵੀ ਲੱਗਦਾ ਇਹਨੂੰ, ਜਦ ਨਿਕਲਣ ਲੱਗ ਜਾਂਦੀ ਆ ਫੇਰ ਨਹੀਂ ਲੱਗਦਾ ਹੈਗਾ।
ਹੂੰ।
ਨਾਲੇ ਇਹ ਕਿਹੜੇ ਪੂਰਾ ਗੁੰਨ ਕੇ ਪੈਣਾ, ਅੱਧ ਗੁੰਨਿਆ ਜਿਹਾ ਪੈਣਾ, ਸੁੱਕ ਬਰੂੜਾ ਜਾ।
ਉਹ ਆਹੋ, ਉਹ ਤਾਂ ਮੈਨੂੰ ਪਤਾ, ਫੇਰ ਵੀ ਬੰਦਾ।
ਅਸੀਂ ਉੱਥੇ ਆਟਾ ਲੈ ਲੈਣਾ, ਆਪਾਂ ਆਟਾ ਨਹੀਂ ਲੈ ਲਿਆ, ਫਿਰ ਉਹਨੂੰ ਚੁੰਨੀ 'ਚ ਛਾਣ ਕੇ ਮੈਦਾ ਬਣਾ ਲੈਣਾ, ਉਹਦੀ ਕਰ ਦਿੰਦੇ ਆ।
ਹੂੰ ਹੂੰ
ਇੱਥੇ ਮੰਮੀ ਨੇ ਸੂਜੀ ਤੇ ਮੈਦੇ ਦੀ ਬਣਾਓ ਕਹਿੰਦੇ, ਫਿਰ ਮੈਂ ਕਿਹਾ ਚਲੋ ਠੀਕ ਆ, ਨਵਾਂ ਨਵਾਂ ਐਕਸਪੈਰੀਮੈਂਟ ਕਰਕੇ ਦੇਖਣੇ ਚਾਹੀਦੇ,
ਹੂੰ।
ਇਹਨੂੰ ਕਾਹਨੂੰ
ਬਣਦੇ ਆ।
ਹੈ
ਆ ਲੈਣੀ ਆ ਲੈ ਲੈ। ਮੈਂ ਕਹਿੰਦੀ ਰੱਸੀ ਇਹ ਸੁੱਕੀ ਆ, ਉਹ ਗਿੱਲੀ ਆ।
ਉਧਰ ਆ ਲੈ ਲਓ,
ਉਹ ਸੁੱਤਾ ਪਿਆ ਉੱਠਿਆ ਲੱਡੂ
ਇਹਨੂੰ ਲੈ ਲਓ, ਲੈ ਲਓ।
ਹੋਰ
ਨੀਂਦ ਨਹੀਂ ਆਉਂਦੀ ਤੈਨੂੰ? ਹੈਂ?
ਲੈ ਮੰਮੀ ਮੈਨੂੰ ਫੜਾ ਦੋ, ਲੈ ਮੈਨੂੰ ਫੜਾ ਦੋ। ਨੇ ਇਹ ਮਾਮ ਕਰਨ ਲੱਗਿਆ, ਤੂੰ ਵੀ ਤਾਂ ਦੇ ਦੋ।
ਲੱਡੂ ਲੱਡੂ
ਲੈ ਦੂਰੀ ਕਰ ਲੈ ਬਿੰਦੇ ਇਹਨੂੰ।
ਲੱਗੀ ਤਾਂ ਮੈਂ ਇਹ ਬੰਨਣ ਤੀ।
ਮੈਂ ਆਹੀ ਕਹਿਣ ਲੱਗੀ ਤੀ ਵੀ ਬਾਣ ਨਹੀਂ ਬੰਨਦੇ ਹੁੰਦੇ।
ਬੰਨਦੇ ਤਾਂ ਬਾਣ ਆ ਪੁੱਤ, ਮੈਨੂੰ ਪਤਾ।
ਹਾਂ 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 ਹਾਂ।
ਇਹ ਮੈਂ ਤਾਂ ਨਹੀਂ ਬੰਨੀ, ਇਹ ਪਿੱਛੇ ਪਈ ਰਹੀ।
Okay okay okay.
ਇਹਦੇ ਪਰ ਪਾਣੀ ਆਪਾਂ ਸੇਮੀਆਂ। ਉਹ ਹੁਣ ਹਾਂ, ਉਹਦੇ ਉੱਪਰ ਹੁਣ ਚੜਿਆ ਵਾ ਲਫਾਫਾ,
ਹਾਂ, ਫਿਰ ਉਹ ਸੌ ਕੁਛ ਚੀਜ਼ ਇਹਦੇ ਪਰ ਘੁੰਮੀ ਮੰਨ ਲਓ। ਹਾਂ।
ਹੂੰ।
ਹੂੰ, ਮੈਂ ਸਮਝ ਗਈ ਤੁਹਾਡੀ ਗੱਲ।
ਲਫਾਫੇ ਵੀ ਤੇ ਨਿਕਲਦੀ ਐ। ਦੂਰੀ ਕਰ ਲਾ ਬਿੰਦੇ।
ਇੱਕਣਾ ਬੰਨਣੀ ਮੰਮੀ ਇਹ?
ਮੈਂ ਕਹਿੰਦੀ ਚੁੰਨੀ ਨਾਲ ਗੱਠ ਦੇ ਦੋ, ਉਹ ਜਿਹੜੀ ਬਰਾਊਨ ਜੀ ਚੁੰਨੀ ਪਈ।
ਹਿੱਲ ਜਾਣੀ ਦੀਦੀ ਉਹਦੇ ਨਾਲ, ਚੁੰਨੀ ਨਾਲ ਹਿੱਲ ਜਾਣੀ ਜੀ।
ਹਿੱਲ ਜਾਣੀ ਆ ਤਾਂ।
ਟਾਈਟ ਕਰਕੇ ਬੰਨਣੀ ਪੈਣੀ ਐ ਨਾ।
ਹੋਰ ਲੈ ਇੰਨੀ ਕੁ ਕਰ ਲੈ, ਦੂਰੀ ਕਰ ਲੈ।
ਦੂਰੀ ਕਰ ਲਵਾਂ? ਪਹਿਲਾਂ ਮੈਂ ਦੇਖ ਲੈਂਦੀ ਪਹਿਲਾਂ।
ਕਾਏ ਪੁੱਤ,
ਤੈਨੂੰ ਨੀ ਮਾਮਾ ਕਾਨੂ ਨੂੰ ਕਹਿੰਦੇ, ਤੂੰ ਬੈਠਾ ਰਹਿ ਉਰੇ। ਹਾਂ।
ਹੋਰ ਫੜ ਲੈ ਚਾਹੇ।
ਹੋਰ ਕਰ
ਬਟਾ ਪੈਣਾ ਨਾ ਬਟੇ ਆਸਾ ਹੋਣਾ ਇਹਦਾ।
ਕਾਏ।
ਉਹ ਰੱਸੀ ਪਈ, ਉਹ ਗਿੱਲੀ ਆ, ਉਹਦੇ ਨਾਲ ਜ਼ਿਆਦਾ ਠੀਕ ਤੀ।
ਤੇ ਉਹੀ ਬੰਨ ਲੈਂਦੇ ਗਿੱਲੀ ਨੂੰ ਕਿਆ ਹੈ ਤਾਂ ਕਿਆ।
ਗਿੱਲੀ ਆ ਉਹ, ਦੇਖ ਲੈ, ਦੇਖ ਬੰਨ ਕੇ ਲੈ।
ਮੰਮੀ, ਗਿੱਲੀ ਦਾ ਤਾਂ ਕੋਈ ਚੱਕਰ ਨਹੀਂ, ਦੇਖ ਲਓ ਵੀ ਉਹ ਤਿਲਕੇ ਨਾ, ਪਰ ਇਹ ਰੱਸੀਆਂ ਨਾਲੇ ਬੰਨ ਹੋਣੀ ਹੈ।
ਉਹ ਆਏ ਆ, ਉਹ ਆਏ ਮੋਟੀ ਆ ਰੱਸੀ।
ਚਲੋ ਦੇਖ ਲਓ, ਨਹੀਂ ਜ਼ਰੂਰੀ ਵੱਢਣਾ ਫਿਰ ਬਾਣ ਨੂੰ। ਹਾਂ, ਆਹੀ ਨਾਲ ਠੀਕ ਆ।
ਆਹੀ ਬੰਨ ਲਾ,
ਛੂ ਕਰਤਾ।
ਲੱਡੂ।
ਆਹੀ ਬੰਨ ਲੈ। ਸ਼ੁਰੂ ਕਰਤਾ। ਚਲੋ ਕੋਈ ਇਹਨੇ ਆਪਣੀ ਡਿਊਟੀ ਤੇ ਲਾਉਣੀ ਹੋ ਭਾਈ।
ਤਾਂ ਹੀ ਉੱਠਿਆ ਇਹ, ਤਾਂ ਹੀ ਉੱਠਿਆ ਸੀ। ਤੂੰ ਵੀ ਚਾਚੂ ਗੱਲ ਮਾਮ ਕਰਾਊਗਾ।
ਮੰਮੀ ਕਿੱਧਰ ਨੂੰ ਬੰਨ ਹੋਣੀ ਦੱਸ ਤਾਂ ਇੱਕ ਵਾਰ।
ਮਾਮ ਕਾਲ ਜੀ, ਮਾਮ ਕਾਲ ਜੀ।
ਉਹ ਇੱਕ ਪਾਸੇ ਕੱਟ ਪਾ।
ਇੱਧਰ ਦੌੜ ਨੂੰ, ਬਾਹੀ ਨੂੰ।
ਹਾਂ, ਨਾ ਇਹਨੂੰ ਬਾਹੀ ਸੇਰਵੇ ਨੂੰ ਪਾ ਕੱਟ ਪਾ।
ਹੂੰ, ਕਿਹੜੀ ਜੀ ਦਿਓ।
ਗੱਠ ਪਾ ਲਈ।
ਹਾਂ
ਇਹਦੇ ਉੱਪਰ ਨੂੰ ਘੁਮਾ ਹੋਣੀ, ਇਹਨੂੰ ਸੈੱਟ ਕਰ ਹੋਣਾ, ਖੜ ਜਾ।
ਉਹ ਘੁਮਾਊ। ਗਰਮੀ ਦੇ ਕਿੰਨਾ ਹੋ ਗਏ 10 ਮੀਂਹ, ਨਾਲੇ ਮੀਂਹ ਪੈ ਰਿਹਾ।
ਇਹ ਹੋਈ ਮਾੜੀ ਜੀ।
ਇਹ ਵੀ ਔਖੀ ਕਸਣੀ ਔਖੀ ਹੈ।
ਹੂੰ।
ਇਹ ਦੇਖਣ ਨੂੰ ਹੀ ਲੱਗਦੀ ਹੈ ਸੌਖੀ ਹੈ।
ਹਾਂ।
ਸਮਝ ਗਿਆ ਤੂੰ? ਤੈਨੂੰ ਕਹਿੰਦੀ ਆ ਮੈਂ।
ਉਹਨੂੰ ਨੀਂਦ ਆਉਂਦੀ ਵਿਚਾਰੇ ਨੂੰ। ਓਏ
ਲੈ
ਹਾਂ, ਸੁੱਤਾ ਉੱਠਿਆ ਜੇ ਹੁਣ ਉਹ।
ਸੁਸਤ ਜਿਹਾ ਏ, ਸੁੱਤਾ ਉੱਠ।
ਸੁਸਤੀ ਪਈ ਵੀ ਹੈ ਜੇ, ਸੁਸਤੀ ਪਈ ਵੀ ਹੈ। ਇਹ ਗੱਡੀ ਚਾਰਜ ਨਹੀਂ ਹੋਈ, ਹੌਲੀ ਹੌਲੀ ਹੋਊਗੀ।
ਹੂੰ।
ਚਾਰਜ ਬਥੇਰੀ ਹੁੰਦੀ ਫਿਰ।
ਹੂੰ।
ਨੂਰ ਸੁੱਤੀ ਪਈ ਹੈ ਨਾ।
ਜਦ ਗੱਡੀ ਚਾਰਜ ਹੋ ਜਾਂਦੀ ਫੇਰ ਖੜਦੀ ਹੈ ਨਹੀਂ ਗੱਡੀ।
ਇਹ ਤਾਂ ਕਹੂਗਾ ਮੈਨੂੰ ਘੁਮਾਓ।
ਹੈਂ?
ਹੱਸਦਾ ਦੇਖੀ।
ਹੱਸਦਾ ਆਇਆ ਜਿੱਦਾਂ ਸਮਝਦਾ ਹੁੰਦਾ।
ਸ਼ਾਮ ਆ ਗਈ, ਸ਼ਾਮ ਆ ਗਈ, ਚਲੋ ਜੋਨੀ ਹੈ।
ਸਮਝ ਆਉਂਦੀ ਤੈਨੂੰ? ਤੈਨੂੰ ਸ਼ਰਮ ਆਉਂਦੀ ਹੈ? ਤੈਨੂੰ ਸ਼ਰਮ ਆਉਂਦੀ ਹੈ?
ਹਾਂ ਮਨਕੀਰਤ। ਹਾਂਜੀ।
ਦੇਖੋ ਇੱਧਰ ਮੰਮੀ ਨੂੰ ਦੇਖੋ, ਤੁਸੀਂ ਸਿੱਖੋ।
ਨਹੀਂ ਕਰਨਾ ਪੈਂਦਾ ਇਹ।
ਇੱਥੇ ਹੀ ਰਹਿਣਾ ਰੋਟ ਮੰਮੀ ਇਹ।
ਇਹ ਬਾਬੇ, ਉਹ ਸਭ ਦਾ ਭਲਾ ਕਰਿਓ। ਤੂੰ ਹੁਣ ਕਿਆ ਚਾਹੁੰਦਾ ਵੀ ਤੂੰ ਹੋਊਗਾ ਮੂਰੇ? ਨਹੀਂ,
ਉੱਪਰ ਚੱਕ ਲੈ ਜੈਸਮੀਨ, ਕਿਤੇ ਖਿਸਕ ਖੁਸਕ ਵੱਜ ਨਾ ਜਾਵੇ।
ਮੈਂ ਤਾਂ ਆਪ ਦੇਖਦੀ ਆ ਨਾ, ਵੱਜੂਗਾ ਪੁੱਤ, ਸ਼ੀਲਟ ਵੱਜਦੀ ਹੁੰਦੀ ਆ।
ਮੈਂ ਕੱਢ ਇਹਨੂੰ ਇੱਧਰ ਨੂੰ।
ਬਾਬਾ ਜੀ ਮੈਂ ਮੰਕੂ ਨਾ ਵੱਡਾ ਕਰ ਦੋ, ਭਾਈਆਂ ਦੇ ਦੋ।
ਕਾਸ ਇਹਨੂੰ ਸਵਾਰ ਕੇ ਇੱਥੇ ਪਹਿਲਾਂ ਇਹਨੂੰ ਕੱਸ, ਫਿਰ ਇੱਥੇ ਦੇ ਇਹਨੂੰ ਕੱਸ ਹੋਣਾ ਹੈ। ਰੱਸੀ ਇਹਨੂੰ ਘੁਮਾ ਕੇ ਲੈ ਜਾ ਕੇ।
ਇਹਦੇ ਉੱਪਰ ਤਾਂ ਬੈਠ ਹੀ ਹੋ ਜਾਣਾ।
ਲੈ ਕੱਸ ਹੋਣਾ ਤਾਂ ਵੀ
ਬੈਠ ਤਾਂ ਹੋ ਜਾਣਾ ਤਾਂ ਵੀ ਹਿੱਲਦਾ ਉਹ।
ਹਿੱਲਦਾ ਉਹ।
ਇਹਨੂੰ ਇੱਥੇ ਬੰਨਾ ਇਹਨੂੰ।
ਨਾ ਨਾ, ਕੱਸ ਦੋ ਤਿੰਨ ਵਾਰ ਦੇ।
ਅੱਛਾ ਅੱਛਾ, ਆਹ ਖੋਲੇ ਲਿਆ ਹੈਂਡਲ ਜਾਂ
ਖੋਲ ਦੇ, ਚੱਲ ਖੁੱਲਣਾ। ਅੱਜ ਆ ਵੀ ਇਹਦੀ ਕੱਸ ਹੋਣੀ ਹੇਠਾਂ, ਬਾਅਦ ਚ ਕਰ ਲੈਂਦੇ ਆ।
ਉਹ ਮੋਟੀ ਪਤਲੀ ਵਾਲੀ ਪੱਤੀ ਦਿੱਤੀ ਉਹਨੇ,
ਨਾ, ਇੱਕੋ ਆ ਬਸ ਇਹਨਾਂ ਕੋਲ।
ਆ ਲੈ, ਆ ਨਾਟ
ਇੱਕੋ ਆ।
ਲਿਆਂਦੀ ਕਿਤੇ ਇਹ?
ਜੀਤੀ ਲਾ ਕੇ ਬਸ। ਖੜ ਜਾ, ਇੱਧਰ ਨੂੰ ਘੁਮਾ ਹੁਣ ਵਿੱਚ ਨੂੰ। ਮੈਂ ਘੁਮਾ ਇਹਦੇ ਵਿੱਚ ਨੂੰ, ਇੱਧਰ ਨੂੰ ਜਾਊਗੀ।
ਮੈਨੂੰ ਲੱਗਦੀ ਟੂਟੀ ਚੱਲਦੀ ਪਾਣੀ ਵਾਲੀ ਕੋਈ ਅੰਦਰ।
ਬੰਦ ਕਰਤੀ ਸੀ।
ਚੱਲਦੀ ਹੈ।
ਘੱਟ ਥੋੜੀ ਥੋੜੀ ਚੱਲਦੀ ਆ, ਸਹੀ ਤਰ੍ਹਾਂ ਨਹੀਂ ਬੰਦ ਹੋਈ ਪਈ।
ਇੱਥੇ ਮਾਰ ਦਵਾਂ ਗੱਠ।
ਮਾਰ ਦੇ।
ਅੰਦਰ ਹੋ ਗਈ ਹਾਂ।
ਇੱਥੇ ਰਸੋਈ 'ਚ ਹੀ ਆ।
ਇਹ ਇੱਧਰ ਦੀਦੀ ਇਹਨੂੰ ਦੇਖਿਓ, ਟੇਢਾ ਹੋ ਕੇ ਦੇਖਦਾ।
ਇਹਨੂੰ ਐ ਕੋਈ ਕੰਪੀਟੀਸ਼ਨ ਚੱਲਣ ਡਿਆ, ਮੈਂ ਵੀ ਹਿੱਸਾ ਲੈ ਲਵਾਂ ਵਿੱਚ।
ਕਾ ਕਰਦੇ ਹੋ ਤਾਂ ਤੂੰ ਕਾ ਕਹੀ ਜਾਂਦਾ ਮੈਂ ਪੁੱਤ ਦਾ।
ਰੱਸੀ ਢਿੱਲੀ ਹੈ ਤੇ
ਤੇ ਬਸ
ਹਾਂ, ਕਾ ਹੁੰਦਾ ਹੈ?
ਰੱਸੀ ਗਿੱਲੀ ਕਰਕੇ ਨਾ
ਹੋਰ ਚੱਲ ਹੁਣ ਇਹਨੂੰ ਘੁਮਾ ਦੇ ਤੂੰ।
ਪਾਣੀ ਜੇ ਕਿੱਧਰ ਨੂੰ
ਹੇਠਾਂ ਨੂੰ ਉਰੇ ਲਿਆ ਘੁਮਾ ਕੇ, ਹਾਂ ਘੁਮਾ ਕੇ ਇਹਨੂੰ ਉਰੇ ਬੰਨ ਦੇ,
ਹੁਣ ਇਹਨੂੰ ਬੰਨੋ। ਹਾਂ
ਐ ਸਮਝ ਮੈਂ ਗਾਂ ਦੀ ਲੱਤ ਬੰਨਣ ਲੱਗਿਆ,
ਇਹਨੂੰ ਐ ਬੰਨ। ਆ
ਫੇਰ ਬੰਨ ਹੋਣਾ।
ਦੀਦੀ,
ਇੱਧਰ ਘੁਮਾ ਲੈ ਬਿੰਦੇ, ਵਿੱਚ ਨੂੰ ਨਿਕਲ ਜੂਗੀ ਹੇਠ ਲੈ ਕੇ।
ਮੇਰੀ ਗੱਲ 100 ਨੰਬਰ ਇੱਕ ਨੰਬਰ ਆ।
ਇੱਥੇ ਹੀ ਬੰਨ ਦੇ, ਚੱਲ ਇੱਥੇ ਹੀ ਬੰਨ ਦੇ।
ਇੱਥੇ ਹੀ ਬੰਦ ਹੋਣਾ।
ਉੱਪਰ ਹੋ ਦਿੰਨੇ ਚਾਦਰ ਚੁੱਦਰ ਰੱਖ ਲੂੰਗਾ ਕੋਈ। ਬੰਨ ਦੇ।
ਗੱਲ ਸਹੀ ਹੈ ਨਾ ਮੇਰੀ ਜੈਸਮੀਨ?
ਰਾਈਟ ਦੀਦੀ, ਰਾਈਟ।
ਫਿਰ ਇਹ ਬੰਨ ਹੋਣੀ ਆ ਵੀ ਜੇ ਹਿੱਲੀ ਤੇ ਗਾਂ ਦੀ ਲੱਤ ਵਿੱਚ ਤੇ ਨਿਕਲ ਜਾਣੀ ਆ।
ਓ ਯਾਰ
ਮਨਕੀਰਤ।
ਕਹਾ ਹੁੰਦਾ ਦੇਖੀ ਚਾਚੂ ਕਾ ਕਹੀ ਜਾਂਦਾ ਹੈ। ਤੂੰ ਵੀ ਮਾਮਾ ਚਿੱਕ ਲੈ, ਤੂੰ ਵੀ ਕਰਨਾ ਪੈਣਾ ਤੈਨੂੰ ਵੀ। ਅੱਧੀਆਂ ਚੀਜ਼ਾਂ ਤਾਂ ਆਪਾਂ ਨੂੰ ਆਉਂਦੀਆਂ ਹੁੰਦੀਆਂ ਹਵਾਈ ਵੀ ਅਸੀਂ ਆਪ ਹੀ ਨਹੀਂ ਕਰਦੇ, ਹਨਾ ਮੰਮੀ?
ਹੂੰ।
ਅੱਧੀਆਂ ਚੀਜ਼ਾਂ ਮੈਂ ਕਿਹਾ ਅਸੀਂ ਆਪ ਹੁੰਦੀਆਂ ਹਵਾਈ ਵੀ ਅਸੀਂ ਕਰ ਸਕਦੇ ਹਾਂ, ਆਪਾਂ ਆਪ ਹੀ ਨਹੀਂ ਕਰਦੇ।
ਹੋਰ ਹੋਰ। ਹੂੰ। ਓਏ ਬਥੇਰੀਆਂ ਬੱਟੀਆਂ ਸੇਮੀਆਂ ਸੀ।
ਉਹੀ ਆ। ਹਾਂ,
ਲੈ ਅੰਮੀ ਬਸ।
ਫੇਰ ਜੇ ਨਿਆਣੇ ਲੱਗ ਗਏ, ਉਹ ਕੱਲ ਸਕੂਲ ਲੱਗ ਗਏ, ਉਹ ਕਰਦੇ ਛੁੱਟੀ ਨੂੰ। ਆਹ ਐ ਪੋਚਾ ਫੇਰ ਦੇ ਹੇਠਾਂ ਮਾਰ ਚਾਹੀ ਕਰਦੇ ਹੇਠਾਂ ਪਰਾਤ ਰੱਖ ਜਣੀ ਇੱਥੇ ਤਾਂ ਵੈਸੇ।
ਜਦ ਨਿਆਣਿਆਂ ਦਾ ਚੌ, ਜਦ ਨਿਆਣਿਆਂ ਦਾ ਚੌ ਜਿਹਾ ਹੁੰਦਾ ਨਾ ਆ ਗਿਆ।
ਰਾਤ ਰੱਖ ਹੋ ਜਾਣੀ ਤਾਂ। ਹਾਂ,
ਬਾਕੀ ਹੁਣ
ਲੈ ਭਾਈ ਰੱਸੀ ਗਿੱਲੀ ਕਰਕੇ ਨਾ ਥੋੜਾ ਜਿਹਾ, ਚਲੋ ਆਏ ਆ ਵੀ ਫਿਰ ਵੀ ਬੰਨ ਹੋ ਗਈ ਵਧੀਆ।
ਤੁਸੀਂ ਆਪਣੀ ਪੋਜੀਸ਼ਨ ਲਓ ਪਹਿਲਾਂ, ਆਹ ਬੰਨੋ, ਆਹ ਕਰੋ ਕਸੋ ਇਹਨੂੰ।
ਕਿਆ ਮੈਂ ਹੱਥ ਧੋ ਲਵਾਂ ਇੱਕ ਮਿੰਟ।
ਜਾਇਓ ਜਾਇਓ।
ਉਹ ਰੱਸੀ ਕਰਕੇ ਗਿੱਲੇ ਜਿਹੇ ਹੋ ਗਏ।
ਤੂੰ ਕਾ ਕਹਿੰਦਾ ਸੀ, ਕਾ ਗਈ ਜਾਂਦਾ ਸੀ।
ਚੁਨਾ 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 ਚੁਨਾ, ਮੇਰਾ ਮਨ ਕੀਰਤ, ਮੇਰਾ ਬੁੱਟੂ, ਮੇਰਾ ਨਾਨੂ।
ਹਾਂ ਚਾਚੀ ਕਾ ਬਾਇਆ ਕਰ ਵੀਡੀਓ ਚ ਲੈ ਦੇਖੀ, ਲੈ ਕੈਮਰੇ ਨੂੰ ਦੇਖ ਕੇ ਲੈ ਦੀਦੀ। ਹਾਂ ਚਾਚੀ ਗਾ ਤਾਂ ਦੇ। ਸਾਡਾ ਮੇਨ ਬੰਦਾ ਜੀ ਵੀਡੀਓ ਦਾ ਜੀ, ਉਹ ਸੁੱਤਾ ਪਿਆ।
ਆ ਲੈ ਲੈ ਸਰਾਣਾ।
ਨੂਰ ਸਾਡੀ
ਇਹ ਸਰਾਣਾ ਬੇਕਾਰ ਹੈ।
ਇੱਥੇ ਗੋਡਾ ਰੱਖ ਕੇ ਕਰ ਲੈਣਗੇ, ਚਾਹੇ ਪੈਰ ਰੱਖ ਕੇ।
ਨਾ ਨਾ, ਉਰੇ ਇੱਥੇ ਲੱਤਾਂ ਤਾਂ ਨਹੀਂ ਪੈਣੀਆਂ ਨਾ।
ਇੱਕ ਪੈਰ ਰੱਖ ਕੇ ਨਹੀਂ ਹੋਊਗਾ,
ਇੱਕ ਪੈਰ ਰੱਖ ਕੇ ਹੋ ਜੂਗਾ ਇਹ।
ਕਰ ਹੋ ਜਾਣਾ ਇਹਨਾਂ ਤੇ ਗੋਡਾ ਰੱਖਣਗੇ ਇਹ।
ਇਹ ਤਾਂ ਹੁਣ ਆ ਕੇ
ਬਾਕੀ ਜੇ ਜਾਨ ਜੂਨ ਨਾ ਹੋਈ ਫੇਰ ਨਹੀਂ ਹੋਊਗਾ, ਫੇਰ ਇਦਾਂ ਕਰ।
ਆਹਾਂ, ਉਹ ਇੱਧਰ ਸਰਾਣਾ ਕਹਿੰਦਾ ਮੈਨੂੰ ਫੜਾਓ।
ਆਖੋ ਐ ਸੈਟਲਮੈਂਟ ਵੀ ਕਰਨੀ ਪੈਂਦੀ ਆ। ਕਈ ਤਾਂ ਜੀ ਇਹਨੂੰ ਤੇਲ ਦੇ ਕੇ ਵੀ ਰੱਖਦੇ ਆ। ਉਹਨਾਂ ਨੇ ਤੇਲ ਦੇਤਾ ਸੀਗਾ ਕਿਉਂਕਿ ਉਹਨਾਂ ਨੇ ਬੱਟੀਆਂ 2 ਕੁ ਦਿਨ ਪਹਿਲਾਂ, ਇਸ ਕਰਕੇ ਸਾਨੂੰ ਤੇਲ ਦੇਣ ਦੀ ਜ਼ਰੂਰਤ ਨਹੀਂ ਪਈ ਹੈਗੀ। ਤੇਲ ਦੇ ਕੇ ਧੁੱਪ 'ਚ ਰੱਖਣਾ ਵੀ ਐ ਚੰਗੀ ਤਰ੍ਹਾਂ ਚੱਲੇ ਇਹ।
ਆਏ ਕੱਖ ਜੀ ਨੂੰ।
ਇੱਕ ਪਾਸੇ ਤੂੜੀ ਨਹੀਂ ਨਾ ਸਹੀ ਚੜਦੀ।
ਜਾਂ ਮੈਂ ਦੇਖਾਂ।
ਦੇਖੋ ਤਾਂ।
ਇੱਧਰ ਦੀ ਤੂੜੀ
ਹਾਂ
ਖੜ ਜਾ ਇੱਕ ਮਿੰਟ।
ਇਹ ਅੱਗੇ ਨੂੰ ਕਰ ਲਾ।
ਬਸ ਕਿਆ ਹੋਇਆ?
ਇੱਧਰ ਤੇ ਦੇਖ ਲੈ, ਫਰਕ ਨਿਕਲੂਗਾ।
ਉੱਧਰ ਤੇ ਵੀ ਤਾਂ ਇੰਨੀ ਆ।
ਨਹੀਂ ਆ।
ਹੂੰ।
ਪਰਾਂ ਤੇ ਘੱਟ ਹੈ ਲੈ।
ਥੋੜਾ ਜਿਹਾ ਹੈਗਾ ਫਰਕ।
ਹੁਣ ਸਹੀ ਲੱਗਦੀ ਆ।
ਲੈ।
ਕਰ ਦੇ।
ਬਸ ਨਾ ਕਿ ਜ਼ੋਰ ਆ ਬਸ।
ਲੈ ਬਸ।
ਚੱਲ ਉਹ ਲਿਆ, ਉਹ ਲਿਆ ਅਸਲੀ ਨੂੰ ਉੱਪਰ ਦੀ ਹੱਥੀ
ਕਿਆ
ਉਹ ਬਾਸ਼ ਨੂੰ ਰੱਖ ਦੇ।
ਹੱਥੀ ਹੱਥੀ ਹੱਥੀ।
ਕਿੱਥੇ ਆ ਕੀ?
ਹੱਥੀ ਤਾਂ ਇਹ ਤਾਂ ਸਰਾਣੇ ਥੱਲੇ ਪਈ ਹੈ ਜੀ।
ਇੱਥੇ ਕਿ ਦੇਖ ਤਾਂ ਆ ਪਈ। ਲਿਆ, ਮੈਂ ਲਿਆਵਾਂ ਪਰਾਤ।
ਆ ਪਈ ਹੈ ਮੰਮੀ ਪਰਾਤ, ਸੂਜੀ ਸੂਜੀ ਖੋਲ ਲਓ।
ਲੈ ਭਾਈ।
ਚਲੋ ਜੀ ਫਿਰ ਠੀਕ ਆ, ਹੁਣ ਅਗਲੇ ਬਲੌਗ 'ਚ ਮਿਲਦੇ ਆ ਤੁਹਾਨੂੰ। ਤੇ ਇਹ ਸਾਰਾ ਸੈਟਅਪ ਕਰਕੇ ਤੁਹਾਨੂੰ ਦਿਖਾਇਆ। ਹੁਣ ਸੇਮੀਆਂ ਵੱਟਾਂਗੇ ਜੀ ਮੇਰੇ ਵਾਲੇ ਬਲੌਗ 'ਚ। ਓਕੇ ਫਿਰ ਬਾਏ ਬਾਏ।
ਸੇਵ ਹੀ ਹੈ।